ਕਈ ਨੌਜਵਾਨ ਜਿਹੜੇ ਹੁੰਦੇ ਹੈਗੇ, ਉਹਨਾਂ ਨੂੰ ਆਦਤ ਹੁੰਦੀ ਹੈ ਨੈਗੇਟਿਵ ਸੋਚਣ ਦੀ, ਤੇ ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਸਕਸੈਸ ਨਹੀਂ ਹੋ ਸਕਦੇ, ਤਰੱਕੀ ਨਹੀਂ ਕਰ ਸਕਦੇ। ਤੇ ਅੱਜ ਤੁਹਾਨੂੰ ਮੈਂ ਉਸ ਨੌਜਵਾਨ ਦੀ ਕਹਾਣੀ ਸੁਣਾਉਂਦਾ ਜੋ ਨੈਗੇਟਿਵ ਸੋਚਦਾ ਸੀ। ਤੇ ਉਹ ਨੈਗੇਟਿਵ ਸੋਚ ਕਹਿੰਦੇ ਲੈ ਡੁੱਬਦੀ ਹੈ ਬੰਦੇ ਨੂੰ, ਡੁਬੋ ਕੇ ਰੱਖ ਦਿੰਦੀ ਹੈ। ਹੁੰਦਾ ਕੀ ਹੈਗਾ, ਇੱਕ ਨੌਜਵਾਨ ਹੁੰਦਾ ਤੇ ਉਸ ਪਰਿਵਾਰ ਵਿੱਚ ਇੱਕ ਉਹਦੇ ਮੰਮੀ ਤੇ ਡੈਡੀ ਹੁੰਦੇ ਆ, ਤਿੰਨ ਪਰਿਵਾਰ ਦੇ ਮੈਂਬਰ ਹੁੰਦੇ ਆ। ਤੇ ਉਹਦੀ ਮਾਤਾ ਉਹਨੂੰ ਆਖਦੀ ਹੈ, ਜਦੋਂ ਗੱਲਾਂ ਕਰਦੇ ਆਪਸ ਵਿੱਚ ਬੈਠੇ ਸ਼ਾਮ ਨੂੰ ਇਕੱਠੇ ਮੰਜਿਆਂ ਤੇ, ਉਹ ਕਹਿੰਦੀ, ਬੇਟਾ ਵੀ ਜਦੋਂ ਇੱਕ ਮੈਂ, ਇੱਕ ਤੇਰਾ ਬਾਪੂ ਆ ਤੇ ਇੱਕ ਤੂੰ ਹੈ, ਆਪਾਂ ਤਿੰਨ ਜਾਣੇ ਆ, ਤੇਰਾ ਬੇਟਾ ਵਿਆਹ ਕਰ ਦਿੰਦੇ ਆ ਤੇ ਆਪਾਂ ਚਾਰ ਜਾਣੇ ਹੋ ਜਾਵਾਂਗੇ, ਘਰ ਦੇ ਵਿੱਚ ਚਹਿਲ ਪਹਿਲ ਹੋ ਜੂਗੀ, ਰੌਣਕ ਹੋ ਜੂਗੀ ਤੇ ਚਹਿਕ ਮਹਿਕ ਹੋ ਜੂਗੀ। ਤੇ ਉਹ ਕਹਿੰਦਾ, ਮਾਤਾ ਤੇਰੀ ਗੱਲ ਵੀ ਸਹੀ ਹੈਗੀ ਵੀ ਆਪਾਂ ਪਰਿਵਾਰ ਦੇ ਵਿੱਚ ਤਿੰਨ ਜਾਣੇ ਐ, ਮੇਰੀ ਮੈਰਿਜ ਹੋ ਗਈ, ਤੇਰੀ ਨੂੰਹ ਆ ਜੂਗੀ, ਆਪਾਂ ਚਾਰ ਜਾਣੇ ਹੋ ਜਾਵਾਂਗੇ, ਪਰ ਬਾਪੂ ਕਾਫੀ ਸਮੇਂ ਦਾ ਢਿੱਲਾ ਜਿਹਾ ਰਹਿੰਦਾ, ਉਦੋਂ ਨੂੰ ਬਾਪੂ ਗੁਜ਼ਰ ਜੂਗਾ ਤੇ ਆਪਾਂ ਤਿੰਨ ਦੇ ਤਿੰਨ ਹੀ ਰਹਿ ਜਾਵਾਂਗੇ। ਤੇ ਉਹਦੀ ਮਾਤਾ ਕਹਿੰਦੀ, ਪੁੱਤ ਚਲੋ ਚਲੀ ਦਾ ਮੇਲਾ, ਜਾਣਾ ਆਉਣਾ ਤਾਂ ਲੱਗੇ ਰਹਿੰਦਾ, ਤੇਰੇ ਬਾਪੂ ਦੀ ਉਮਰ ਵੀ ਕਾਫੀ ਹੋ ਗਈ, ਬਿਮਾਰ ਵੀ ਰਹਿੰਦਾ ਹੈਗਾ, ਤੇ ਇਹ ਜੇ ਰੁਖਸਤ ਹੋ ਜੂਗਾ ਤਾਂ ਫਿਰ ਇਹ ਹੈਗਾ ਕਿ ਮੇਰੀ ਨੂੰਹ ਕੋਲੇ ਬੱਚਾ ਹੋ ਜੂ, ਆਪਾਂ ਫਿਰ ਚਾਰ ਹੋ ਜਾਵਾਂਗੇ। ਤੇ ਉਹ ਕਹਿੰਦਾ, ਬੇਬੇ ਉਦੋਂ ਨੂੰ ਤੂੰ ਗੁਜ਼ਰ ਜਾਏਂਗੀ, ਤੂੰ ਚਲਾਣਾ ਕਰ ਜਾਏਂਗੀ ਤੇ ਆਪਾਂ ਤਿੰਨ ਦੇ ਤਿੰਨ ਹੀ ਰਹਿ ਜਾਵਾਂਗੇ। ਸੋ ਦੋਸਤੋ, ਜਿਹੜੇ ਲੋਕਾਂ ਨੇ ਨੈਗੇਟਿਵ ਸੋਚਣਾ ਹੈ, ਨੈਗੇਟਿਵ ਹੀ ਸੋਚਦੇ ਰਹਿੰਦੇ ਆ ਤੇ ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ। ਤੇ ਜੇਕਰ ਤੁਸੀਂ ਵੀ ਨੈਗੇਟਿਵ ਸੋਚੋਗੇ ਤਾਂ ਤਿੰਨ ਦੇ ਤਿੰਨ ਹੀ ਰਹਾਂਗੇ, ਯਾਨੀ ਕਿ ਅੱਗੇ ਸਕਸੈਸਮੈਂਟ ਹੈ ਜਿਹੜੀ, ਅੱਗੇ ਤਰੱਕੀ ਆ, ਉਹ ਨਹੀਂ ਹੋ ਸਕਦੀ। ਸੋ ਆਪਾਂ ਨੂੰ ਪੋਜ਼ੀਟਿਵ ਥਿੰਕਿੰਗ ਦੇ ਨਾਲ ਸੋਚਣਾ ਚਾਹੀਦਾ ਹੈਗਾ। ਅੱਜ ਨਹੀਂ, ਸਵੇਰੇ ਨਹੀਂ, ਪਰਸੋਂ ਨਹੀਂ, ਸਲੋ ਬਾਈ ਸਲੋ ਸਮੇਂ ਦੇ ਨਾਲ ਬੜੇ ਬਦਲਾਅ ਹੁੰਦੇ ਆ ਤੇ ਮਨੁੱਖ ਨੂੰ ਤਰੱਕੀ ਮਿਲ ਵੀ ਜਾਂਦੀ ਹੈ। ਸੋ ਦੋਸਤੋ, ਇਸ ਨੌਜਵਾਨ ਵਾਂਗੂ ਆਪਾਂ ਨੈਗੇਟਿਵ ਨਹੀਂ ਸੋਚਣਾ, ਆਪਾਂ ਹਰ ਗੱਲ ਦੇ ਵਿੱਚ ਵਾਧਾ ਕਰਨਾ, ਚੰਗਾ ਸੋਚਣਾ, ਪੋਜ਼ੀਟਿਵ ਸੋਚਣਾ। ਤੇ ਜਿਹੜੇ ਲੋਕ ਪੋਜ਼ੀਟਿਵ ਸੋਚਦੇ ਨੇ, ਕੁਦਰਤ ਵੀ, ਪਰਮਾਤਮਾ ਵੀ, ਅਕਾਲ ਪੁਰਖ ਵੀ ਹਮੇਸ਼ਾ ਉਹਨਾਂ ਦਾ ਸਾਥ ਹੀ ਦਿੰਦਾ ਹੈਗਾ। ਸੋ ਦੋਸਤੋ ਧੰਨਵਾਦ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।